ਸਭ ਨੂੰ ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਨਾਮ ਵਿੱਚ ਜੈ ਮਸੀਹ ਦੀ। ਮੈਂ ਪਾਸਟਰ ਮਲਕੀਤ ਆਪ ਸਭ ਦਾ ਸਵਾਗਤ ਕਰਦਾ ਹਾਂ ਪ੍ਰਭੂ ਦੀ ਪਵਿੱਤਰ ਹਜ਼ੂਰੀ ਦੇ ਵਿੱਚ। ਅੱਜ ਤੁਹਾਡੇ ਲਈ ਇੱਕ ਛੋਟਾ ਜਿਹਾ ਮੈਸੇਜ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਇੱਕ ਛੋਟੇ ਜਿਹੇ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ। ਉਹ ਵਿਸ਼ਾ ਹੈ ਸਲਾਹ। ਅੱਜ ਸਾਨੂੰ ਸਲਾਹ ਕਰਨੀ ਚਾਹੀਦੀ ਹੈ। ਇਹ ਇੱਕ ਛੋਟਾ ਜਿਹਾ ਸ਼ਬਦ ਹੈ, ਇਸ ਦੇ ਉੱਤੇ ਸਾਨੂੰ ਗੌਰ ਕਰਨੀ ਚਾਹੀਦੀ ਹੈ। ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਅਸੀਂ ਸਲਾਹ ਕਰਦੇ ਹਾਂ। ਚੰਗੀ ਗੱਲ ਹੈ ਕਿ ਅਸੀਂ ਸਲਾਹ ਕਰੀਏ, ਲੇਕਿਨ ਇੱਕ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਅਸੀਂ ਸਲਾਹ ਕਿਹਦੇ ਨਾਲ ਕਰਦੇ ਹਾਂ, ਅਸੀਂ ਸਲਾਹ ਕਿਉਂ ਕਰ ਰਹੇ ਹਾਂ ਤੇ ਸਾਨੂੰ ਸਲਾਹ ਕਿਵੇਂ ਕਰਨੀ ਚਾਹੀਦੀ ਹੈ। ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚ ਜਦੋਂ ਅਸੀਂ ਯਸ਼ਾਇਆ ਦੀ ਕਿਤਾਬ ਨੌਂ ਅਧਿਆਇ ਔਰ ਉਹਦੇ ਛੇ ਵਚਨ ਨੂੰ ਪੜ੍ਹਦੇ ਹਾਂ, ਇੱਥੇ ਖੁਦਾਵੰਦ ਦੇ ਕਲਾਮ ਦੇ ਵਿੱਚ ਲਿਖਿਆ ਹੈ, ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ, ਰਾਜ ਉਹਦੇ ਮੋਢਿਆਂ ਉੱਤੇ ਹੋਵੇਗਾ ਅਤੇ ਉਹਦਾ ਨਾਮ ਇਉਂ ਸੱਦਿਆ ਜਾਵੇਗਾ, ਅਚਰਜ ਸਲਾਹੂ। ਬਾਈਬਲ ਯੀਸ਼ੂ ਮਸੀਹ ਨੂੰ ਇੱਕ ਚੰਗਾ ਤੇ ਅਚਰਜ ਸਲਾਹਕਾਰ ਦੱਸਦੀ ਹੈ। ਅੱਜ ਸਾਨੂੰ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਕੋਈ ਵੀ ਕੰਮ ਪਰਮੇਸ਼ਵਰ ਦੀ ਮਰਜ਼ੀ ਦੇ ਨਾਲ, ਉਹਦੀ ਸਲਾਹ ਦੇ ਨਾਲ ਕਰਦੇ ਹਾਂ ਤਾਂ ਉਹ ਕੰਮ ਸਫਲ ਹੋਵੇਗਾ। ਇਹ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਪਰਮੇਸ਼ਵਰ ਦੀ ਮਰਜ਼ੀ ਮੁਤਾਬਕ ਉਹਦੀ ਸਲਾਹ ਦੇ ਨਾਲ ਹਰੇਕ ਕੰਮ ਨੂੰ ਕਰੋ, ਕਿਉਂਕਿ ਯੀਸ਼ੂ ਮਸੀਹ ਹੀ ਬਾਈਬਲ ਦੇ ਵਿੱਚ ਸਭ ਤੋਂ ਇੱਕ ਚੰਗਾ ਤੇ ਵਧੀਆ ਸਲਾਹਕਾਰ ਹੈ। ਸਾਨੂੰ ਯੀਸ਼ੂ ਮਸੀਹ ਦੀ ਸਲਾਹ ਨੂੰ ਮੰਨਣਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਬਹੁਤ ਸਲਾਹਾਂ ਆਉਂਦੀਆਂ ਨੇ। ਜਿਵੇਂ ਅਸੀਂ ਬਾਈਬਲ ਦੇ ਵਿੱਚ ਦੇਖਦੇ ਹਾਂ, ਜਦੋਂ ਅਸੀਂ ਮੱਤੀ ਦੀ ਅੰਜੀਲ ਉਸ ਦੇ ਚਾਰ ਅਧਿਆਇ ਨੂੰ ਪੜ੍ਹਦੇ ਹਾਂ ਤੇ ਖੁਦਾਵੰਦ ਦੇ ਕਲਾਮ ਦੇ ਵਿੱਚ ਲਿਖਿਆ ਹੈ, ਯੀਸ਼ੂ ਮਸੀਹ ਦੇ ਕੋਲ ਵੀ ਇੱਕ ਸਲਾਹਕਾਰ ਆਇਆ। ਸ਼ੈਤਾਨ ਯੀਸ਼ੂ ਮਸੀਹ ਦੇ ਕੋਲ ਇੱਕ ਸਲਾਹ ਨੂੰ ਲੈ ਕੇ ਆਇਆ ਔਰ ਸ਼ੈਤਾਨ ਨੇ ਯੀਸ਼ੂ ਮਸੀਹ ਨੂੰ ਆਖਿਆ ਕਿ ਜੇਕਰ ਤੂੰ ਇਹਨਾਂ ਪੱਥਰਾਂ ਨੂੰ ਕਵੇਂਗਾ ਤਾਂ ਇਹ ਰੋਟੀ ਬਣ ਜਾਣਗੇ। ਲੇਕਿਨ ਯੀਸ਼ੂ ਮਸੀਹ ਨੇ ਉਸ ਸਲਾਹ ਨੂੰ ਮੰਨਿਆ ਨਹੀਂ। ਯੀਸ਼ੂ ਮਸੀਹ ਨੇ ਉਸ ਸਲਾਹ ਨੂੰ ਨਾ ਮੰਨਦੇ ਹੋਏ ਸ਼ੈਤਾਨ ਨੂੰ ਵਚਨ ਦੇ ਨਾਲ ਝਿੜਕਿਆ ਤੇ ਡਾਂਟਿਆ ਔਰ ਸ਼ੈਤਾਨ ਯੀਸ਼ੂ ਮਸੀਹ ਦੇ ਕੋਲੋਂ ਦੂਰ ਚਲਿਆ ਗਿਆ। ਅੱਜ ਸਾਨੂੰ ਵੀ ਅਗਰ ਸਾਡੇ ਕੋਲ ਐਸੀ ਸਲਾਹ, ਗਲਤ ਸਲਾਹ ਆਉਂਦੀ ਹੈ ਜਿਹੜੀ ਸ਼ੈਤਾਨ ਦੇ ਵੱਲੋਂ ਹੈ, ਸਾਨੂੰ ਉਸ ਸਲਾਹ ਨੂੰ ਮੰਨਣਾ ਨਹੀਂ ਚਾਹੀਦਾ। ਸਾਨੂੰ ਚੰਗੀ ਤੇ ਵਧੀਆ ਸਲਾਹ ਮੰਨਣੀ ਚਾਹੀਦੀ ਹੈ ਜਿਸ ਦੇ ਦੁਆਰਾ ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਆਵੇਗੀ। ਔਰ ਕੋਈ ਵੀ ਕੰਮ ਅਸੀਂ ਕਰਦੇ ਹਾਂ ਤੇ ਸਾਨੂੰ ਸਲਾਹ ਦੇ ਨਾਲ ਕਰਨਾ ਚਾਹੀਦਾ ਹੈ ਔਰ ਸਲਾਹ ਸਾਨੂੰ ਚੰਗੇ ਤੇ ਨੇਕ ਲੋਕਾਂ ਦੇ ਕੋਲੋਂ ਲੈਣੀ ਚਾਹੀਦੀ ਹੈ। ਬਾਈਬਲ ਦੇ ਵਿੱਚ ਅਸੀਂ ਜਦੋਂ ਕਹਾਵਤਾਂ ਦੀ ਕਿਤਾਬ ਉਸ ਦੇ ਪੰਦਰਾਂ ਅਧਿਆਏ ਦੇ ਬਾਈ ਵਚਨ ਨੂੰ ਪੜ੍ਹਦੇ ਹਾਂ, ਇੱਥੇ ਖੁਦਾਵੰਦ ਦੇ ਕਲਾਮ ਦੇ ਵਿੱਚ ਲਿਖਿਆ ਹੈ, ਜੇ ਸਲਾਹ ਨਾ ਮਿਲੇ ਤਾਂ ਪ੍ਰਯੋਜਨ ਰੁਕ ਜਾਂਦੇ ਹਨ, ਪਰ ਜੇ ਸਲਾਹ ਦੇਣ ਵਾਲੇ ਬਹੁਤੇ ਹੋਣ ਤਾਂ ਉਹ ਕਾਇਮ ਹੋ ਜਾਂਦਾ ਹੈ। ਸਾਨੂੰ ਸਲਾਹ ਕਰਨੀ ਚਾਹੀਦੀ ਹੈ। ਕੋਈ ਵੀ ਕੰਮ ਜਿਹੜਾ ਅਸੀਂ ਸਲਾਹ ਨਾਲ ਕਰਦੇ ਹਾਂ ਉਹ ਕੰਮ ਸਫਲ ਹੁੰਦਾ ਹੈ। ਅੱਜ ਇਹ ਮੈਸੇਜ ਦੇ ਦੁਆਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਕੋਈ ਵੀ ਕੰਮ ਕਰਦੇ ਹੋ ਉਹਦੇ ਵਿੱਚ ਪਹਿਲਾਂ ਸਲਾਹ ਕਰਨੀ ਬਹੁਤ ਜ਼ਰੂਰੀ ਹੈ। ਪ੍ਰਭੂ ਇਸ ਵਚਨ ਦੇ ਪੜ੍ਹੇ ਸੁਣੇ ਜਾਣ ਦੁਆਰਾ ਤੁਹਾਨੂੰ ਸਭ ਨੂੰ ਬਹੁਤ ਸਾਰੀ ਬਰਕਤ ਦੇਵੇ। ਸਭ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਜੈ ਮਸੀਹ ਦੀ।